ਅੱਜ ਦੀ ਬਹੁਤੀ ਰਿਸ਼ਤੇਦਾਰੀ ਵਿੱਚ ਸਿਰਫ ਦੋ ਚੀਜ਼ਾਂ ਹੀ ਰਹਿ ਗਈਆਂ ਨੇ, ਜਿਹਦੇ ਕਾਰਨ ਰਿਸ਼ਤੇਦਾਰੀ ਵਿੱਚ ਮਿਲਣ ਵਰਤਣ ਦਾ, ਬਹਿਣ ਉੱਠਣ ਦਾ ਜਾਂ ਕਹਿ ਲਈਏ ਜ਼ਿੰਦਗੀ ਜਿਊਣ ਦਾ ਮਜ਼ਾ ਹੀ ਖਤਮ ਹੁੰਦਾ ਜਾ ਰਿਹਾ। ਸਿਰਫ ਦੋ ਚੀਜ਼ਾਂ ਕਰਕੇ ਰਿਸ਼ਤੇਦਾਰਾਂ ਨੂੰ ਯਾਦ ਕੀਤਾ ਜਾਂਦਾ, ਇਹਦੋਂ ਇਲਾਵਾ ਬਹੁਤ ਘੱਟ ਚਾਂਸ ਆ। ਜੇ ਆਪਾਂ ਇਹ ਕਹਿ ਲਈਏ ਕਿ 90% ਲੋਕ ਇੰਜ ਦੇ ਹੋ ਗਏ ਨੇ, ਸਿਰਫ ਦੋ ਕੰਮਾਂ ਕਰਕੇ ਹੀ ਰਿਸ਼ਤੇਦਾਰਾਂ ਨੂੰ ਯਾਦ ਕਰਦੇ ਨੇ, ਉਦੋਂ ਇਲਾਵਾ ਰਿਸ਼ਤੇਦਾਰੀ ਨਾਲ ਕੋਈ ਬਹੁਤਾ ਮੋਹ ਪਿਆਰ ਨਹੀਂ ਰਹਿ ਗਿਆ, ਜਿਹਦੇ ਕਾਰਨ ਸਾਡੇ ਮਨੁੱਖੀ ਰਿਸ਼ਤਿਆਂ ਦੇ ਵਿੱਚ ਖੜੋਤ ਆ ਗਈ, ਜਿਸ ਕਾਰਨ ਸਾਡੇ ਮਨੁੱਖੀ ਰਿਸ਼ਤਿਆਂ 'ਚ ਤਣਾਅ ਬਹੁਤ ਵੱਧ ਰਿਹਾ, ਜਿਸ ਕਾਰਨ ਅਸੀਂ ਇਕੱਲੇਪਨ ਦੇ ਸ਼ਿਕਾਰ ਹੋ ਰਹੇ ਹਾਂ, ਮਾਨਸਿਕ ਰੋਗੀ ਹੋ ਰਹੇ ਹਾਂ। ਸਾਨੂੰ ਇੰਜ ਲੱਗਦਾ ਕਿ ਦੁਨੀਆ ਸਾਰੀ ਸਵਾਰਥੀ ਹੁੰਦੀ ਜਾ ਰਹੀ ਹੈ। ਪਰ ਆਓ ਆਪਾਂ ਇਸ ਬੁਰਾਈ ਚੋਂ ਬਾਹਰ ਨਿਕਲੀਏ। ਸਭ ਤੋਂ ਪਹਿਲਾਂ ਤਾਂ ਵੇਖੀਏ ਕਿ ਉਹ ਕਿਹੜੀਆਂ ਦੋ ਗੱਲਾਂ ਨੇ ਜਿਹੜੀਆਂ ਰਿਸ਼ਤੇਦਾਰੀ ਵਿੱਚ ਹੀ ਲਗਭਗ 90% ਲੋਕਾਂ ਦੀ ਜ਼ਿੰਦਗੀ 'ਚ ਰਹਿ ਗਈਆਂ। ਬਾਕੀਆਂ ਦੀ ਜ਼ਿੰਦਗੀ 'ਚ ਤਾਂ ਹੋ ਸਕਦਾ ਬਹੁਤ ਸਾਰੇ ਮਿੱਠੇ ਰਿਸ਼ਤੇ ਵੀ ਹੋਣ, ਲੇਕਿਨ ਬਹੁਤਿਆਂ ਦੀ ਜ਼ਿੰਦਗੀ 'ਚ ਕੀ ਰਹਿ ਗਿਆ? ਚਾਹੇ ਉਹ ਨਾਨਕੇ ਪਰਿਵਾਰ ਹੋਣ, ਚਾਹੇ ਉਹ ਦਾਦਕੇ ਪਰਿਵਾਰ ਹੋਣ, ਚਾਹੇ ਮਾਸੀਆਂ ਹੋਣ ਤੇ ਚਾਹੇ ਭੂਆ ਹੋਣ ਤੇ ਚਾਹੇ ਕੋਈ ਵੀ ਰਿਸ਼ਤਾ ਹੋਏ, ਉਹਨਾਂ ਵਿੱਚ ਕੀ ਰਹਿ ਗਿਆ? ਜੇਕਰ ਕੋਈ ਪਰਿਵਾਰ ਦੇ ਵਿੱਚ ਕਿਸੇ ਕੁਦਰਤੀ ਤੌਰ ਤੇ ਉਹਦੀ ਮੌਤ ਹੋ ਜਾਂਦੀ ਹੈ ਰਿਸ਼ਤੇਦਾਰੀ ਵਿੱਚ, ਤੇ ਝੱਟ ਫੋਨ ਜਾਂ ਮੈਸੇਜ ਆ ਜਾਏਗਾ, ਫਲਾਨਾ ਮਰ ਗਿਆ, ਇੰਨੇ ਵਜੇ ਉਹਦਾ ਸੰਸਕਾਰ ਕਰਨਾ ਤੇ ਆ ਜਾਇਓ। ਉਦੋਂ ਅਗਾੜੀ ਕੋਈ ਗੱਲ ਨਹੀਂ, ਉਹ ਫਿਰ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਉੱਥੇ ਚਲੇ ਜਾਂਦੇ ਨੇ, ਕਿਉਂਕਿ ਮਰਨਾ ਤੇ ਜੰਮਣਾ ਉਸ ਰੱਬ ਦੇ ਹੱਥ 'ਚ ਹੈ, ਲੇਕਿਨ ਇਹ ਸਭ ਕੁਛ ਹੋਣਾ ਆ। ਗੱਲ ਸਿਰਫ ਆਪਾਂ ਰਿਸ਼ਤੇਦਾਰੀ ਦੀ ਕਰ ਰਹੇ ਹਾਂ। ਤੇ ਜਦੋਂ ਸਿਰਫ ਰਿਸ਼ਤੇਦਾਰ ਉਦੋਂ ਜਾ ਕੇ ਉੱਥੇ ਘੜੀ ਅਫਸੋਸ ਕਰਦੇ ਨੇ, 2-4 ਮਿੰਟ ਬਹਿੰਦੇ ਨੇ, 2-4 ਘੰਟੇ ਲਾ ਲਓ ਜਾਂ ਕੋਈ ਵੀ ਸਮਾਂ ਲਾ ਲਓ, ਉਦੋਂ ਬਾਅਦ ਸਾਰੇ ਆਪੋ ਆਪਣੇ ਘਰੀਂ। ਫਿਰ ਕੋਈ ਕਿਸੇ ਦਾ ਨਹੀਂ ਭਾਈਵਾਲ ਬਣਦਾ। ਇਸੇ ਤਰ੍ਹਾਂ ਜੇ ਕਿਸੇ ਦੇ ਕੋਈ ਜੰਮ ਪਿਆ ਤੇ ਉਹਨੂੰ ਕਹਿਣਾ ਜੀ ਸਾਡੇ ਘਰ ਰੱਬ ਸੋਹਣੇ ਨੇ ਕੋਈ ਧੀ ਪੁੱਤਰ ਬਖਸ਼ਿਆ, ਇੱਕ ਚੰਗੀ ਗੱਲ ਆ। ਵਧਾਈਆਂ ਤੋਂ ਅਗਾੜੀ ਕਹਾਣੀ ਖਤਮ। ਮਤਲਬ ਕਹਿਣ ਤੋਂ ਭਾਵ ਕੀ ਕਿ ਅੱਜ ਸਾਡੇ ਰਿਸ਼ਤੇਦਾਰਾਂ 'ਚ ਅਸੀਂ ਜਨਮ ਜਾਂ ਮਰਨ ਤੱਕ ਹੀ ਸੀਮਿਤ ਰਹਿ ਗਏ ਹਾਂ। ਅਸੀਂ ਇੱਕ ਦੂਜੇ ਕੋਲ ਆਉਂਦੇ ਨਹੀਂ, ਇੱਕ ਦੂਜੇ ਕੋਲ ਜਾਂਦੇ ਨਹੀਂ। ਜੇ ਅਸੀਂ ਇੱਕ ਦੂਜੇ ਕੋਲ ਆਵਾਂ ਜਾਵਾਂਗੇ ਨਹੀਂ, ਤਾਂ ਸਾਡੇ 'ਚ ਮੋਹ ਦੀਆਂ ਤੰਦਾਂ ਕਿਵੇਂ ਮਜ਼ਬੂਤ ਹੋਣਗੀਆਂ? ਸਾਡੇ 'ਚ ਆਪਸੀ ਪਿਆਰ ਕਿਵੇਂ ਵਧੇਗਾ? ਅਸੀਂ ਸਵਾਰਥ ਦੀ ਦੁਨੀਆ ਤੋਂ ਬਾਹਰ ਕਿੱਦਾਂ ਨਿਕਲਾਂਗੇ? ਅਸੀਂ ਕਿਵੇਂ ਖੁਸ਼ ਹੋਵਾਂਗੇ? ਪਹਿਲਾਂ ਲੋਕ ਇੱਕ ਦੂਜੇ ਕੋਲ ਆਉਂਦੇ ਜਾਂਦੇ ਸਨ, ਰਾਤ ਰਹਿਣਾ, ਬਹਿਣਾ, ਗੱਲਾਂ ਕਰਨੀਆਂ, ਇੱਕ ਦੂਜੇ ਦੇ ਦੁੱਖ ਨੂੰ ਸਮਝਣਾ, ਇੱਕ ਦੂਜੇ ਦੀਆਂ ਖੁਸ਼ੀਆਂ ਨੂੰ ਸਮਝਣਾ। ਅੱਜ ਲੋਕਾਂ ਕੋਲ ਗੱਲ ਹੀ ਸਿਰਫ ਪੈਸਿਆਂ ਦੀ ਹੈਗੀ ਜਾਂ ਕਹਿਣਗੇ ਸਮਾਂ ਨਹੀਂ ਹੈਗਾ। ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ, ਉਹਨਾਂ ਕੋਲ ਬਹੁਤ ਸਾਰਾ ਸਮਾਂ ਹੈਗਾ, ਉਹਨਾਂ ਕੋਲ, ਉਹ ਇੰਨੇ ਮਾਨਸਿਕ ਰੋਗੀ ਹੋ ਚੁੱਕੇ ਨੇ, ਉਹ ਲੋਕ ਤੜਫਦੇ ਨੇ ਕਿ ਸਾਡੇ ਕੋਲ ਰਿਸ਼ਤੇਦਾਰੀਆਂ ਆਉਣ। ਪਰ ਜਦੋਂ ਅਸੀਂ ਆਪਣੀ ਚੰਗੀ ਉਮਰ ਦੇ ਵਿੱਚ, ਜਦੋਂ ਸਾਡੇ ਕੋਲ ਸਮਾਂ ਆਉਂਦਾ, ਜਦੋਂ ਅਸੀਂ ਆਪਣੇ ਰਿਸ਼ਤੇਦਾਰਾਂ ਕੋਲ ਆਉਂਦੇ ਨਹੀਂ, ਜਾਂਦੇ ਨਹੀਂ, ਜੇ ਆਏ ਨੇ ਤਾਂ ਅਸੀਂ ਇੱਜ਼ਤ ਨਹੀਂ ਕਰਦੇ, ਉਹਨਾਂ ਕੋਲ ਬਹਿੰਦੇ ਹੀ ਨਹੀਂ। ਅਸੀਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਡੇ ਕੋਲ ਟਾਈਮ ਨਹੀਂ ਹੈਗਾ। ਤੇ ਫਿਰ ਅਗਲਿਆਂ ਕੋਲ ਕਿਹੜਾ ਟਾਈਮ ਹੈਗਾ? ਅਗਲੇ ਕਹਿੰਦੇ ਨਹੀਂ ਹੈਗਾ ਤੇ ਭਾਈ ਅਸੀਂ ਨਹੀਂ ਆਵਾਂਗੇ। ਫਿਰ ਇਸੇ ਤਰ੍ਹਾਂ ਸਾਡੇ ਕੋਲ ਰਿਸ਼ਤੇ ਮੁੱਕਦੇ ਜਾ ਰਹੇ ਆ। ਟਾਈਮ ਸਾਰਿਆਂ ਕੋਲ ਹੈਗਾ, ਟਾਈਮ ਦੇਣਾ ਚਾਹੀਦਾ। ਹਾਂ, ਇਹ ਜ਼ਰੂਰ ਹੈ ਜਦੋਂ ਕਿਸੇ ਰਿਸ਼ਤੇਦਾਰ ਕੋਲ ਆਉਣਾ ਜਾਣਾ ਹੋਵੇ, ਉਹਦੇ ਕੋਲ ਫੋਨ ਤੇ ਰਾਬਤਾ ਬਣਾ ਲਏ, ਬਈ ਕਿਵੇਂ ਅੱਜ ਸ਼ਾਮਾਂ ਨੂੰ ਅਸੀਂ ਤੁਹਾਡੇ ਕੋਲ ਆ ਰਹੇ ਹਾਂ, ਜਾਂ ਤੁਸੀਂ ਸਾਡੇ ਕੋਲ ਆ ਜਾਵੋ, ਇਸ ਟਾਈਮ ਤੇ ਆਪਣੇ ਕੋਲ ਟਾਈਮ ਹੈਗਾ, ਘੜੀ ਬਵਾਂਗੇ, ਗੱਲਬਾਤ ਕਰਾਂਗੇ, ਖੁਸ਼ ਹੋਵਾਂਗੇ, ਘੁੰਮਣ ਜਾਵਾਂਗੇ, ਜਾਂ ਅਸੀਂ ਤੁਹਾਡੇ ਕੋਲ ਘੁੰਮਣ ਜਾਵਾਂਗੇ, ਜਾਂ ਤੁਸੀਂ ਸਾਡੇ ਕੋਲ ਆ ਜਾਓ, ਸਾਡੇ ਲੋਕਲ ਆਹ ਸਥਾਨ ਹੈਗੇ, ਆਪਾਂ ਦਰਸ਼ਨ ਕਰਾਂਗੇ, ਜਾਂ ਸਾਡੇ ਆਹ ਪਾਰਕ ਹੈਗੀ, ਆਪਾਂ ਉੱਥੇ ਚੱਲਾਂਗੇ। ਇੰਜ ਬੱਚਿਆਂ 'ਚ ਵੀ ਪਿਆਰ ਵਧੂਗਾ, ਸਾਡੇ ਰਿਸ਼ਤਿਆਂ 'ਚ ਵੀ ਪਿਆਰ ਵਧੂਗਾ, ਸਾਡੀ ਜੀਣ ਦਾ ਵੀ ਮਕਸਦ ਹੋ ਜਾਊਗਾ। ਆਪਾਂ ਇਕੱਲਾ ਪੈਸਿਆਂ ਪਿੱਛੇ ਨਾ ਭੱਜੇ ਫਿਰੀਏ। ਸਾਨੂੰ ਪੈਸਿਆਂ ਦੀ ਦੌੜ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਸਾਡੀ ਫਿਰ ਤਾਂ ਉਹ ਗੱਲ ਹੋ ਗਈ ਨਾ, ਜਿਵੇਂ ਪਸ਼ੂ ਨੂੰ ਸਵੇਰੇ ਪੱਠੇ ਪਾਓ, ਸ਼ਾਮਾਂ ਨੂੰ ਪੱਠੇ ਪਾਓ, ਦੁੱਧ ਚੋ ਲਓ, ਸਵੇਰੇ ਪੱਠੇ ਪਾਓ, ਸ਼ਾਮਾਂ ਨੂੰ ਪਾਓ, ਇੰਝ ਹੀ ਕਰੀ ਜਾਓ। ਇਸੇ ਤਰ੍ਹਾਂ ਸਾਡੀ ਲਾਈਫ ਹੋ ਗਈ। ਸਵੇਰੇ ਕੰਮ ਤੇ ਜਾਓ, ਸ਼ਾਮਾਂ ਨੂੰ ਕੰਮ ਤੇ ਜਾਓ, ਸਵੇਰੇ ਕੰਮ ਕਰੋ, ਸ਼ਾਮਾਂ ਨੂੰ ਕੰਮ ਕਰੋ, ਜੌਬ ਕਰੋ, ਬਸ ਇੱਦਾਂ ਚੱਲੀ ਜਾ। ਇਹ ਕਾਹਦੀ ਲਾਈਫ ਹੋਈ? ਲਾਈਫ ਵਿੱਚ ਕੁਛ ਨਵਾਂ ਤੇ ਹਰ ਰੋਜ਼ ਕੁਝ ਨਵਾਂ ਸਿੱਖਣ ਦੀ ਆਦਤ ਪਾਉਣੀ ਚਾਹੀਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।